ਮੈਂ ਉੱਠਦੀ ਆਂ। ਬੈਠਾ ਹੀ ਆ। ਓਏ, ਤੇਰੀ ਮੂਲ ਬਣੀ ਜਾਂਦੀ ਓਏ ਨੂਲੇ।
ਇਹਨੂੰ ਐਂ ਬਿਠਾ, ਸਿੱਧਾ ਬਿਠਾ।
ਸਿਰ ਦੇ ਥੱਲੇ ਹੱਥ ਜ਼ਰੂਰ ਰੱਖਿਆ ਕਰੋ।
ਅੱਗੇ ਕਰਕੇ ਬਿਠਾਣਾ।
ਆਪਦੀ ਝੋਲੀ 'ਚ ਨਾ ਸਿੱਧਾ ਕਰ ਲੈ, ਐਂ ਕਰ।
ਥੋੜ੍ਹੀ ਟੋਪੀ ਪਿੱਛੇ ਕਰ। ਓਏ ਓਏ, ਤੇ ਕਰ ਕਰ ਲੈ।
ਇਹ ਕਰ ਦਿੰਦੀ ਐ ਅਰਦਾਸ, ਮਨਜੀਤ ਕਰ ਦਿੰਦੀ ਐ।
ਹਾਂ, ਮੈਨੂੰ ਤਾਂ
ਅਸੀਂ ਆ ਜਾ ਫਿਰ ਆਪ ਪੁੱਛ ਕੇ ਬਾਬਾ।
ਅਰਦਾਸ ਤਾਂ ਅਰਦਾਸ ਹੀ ਹੈ।
ਫੇਰ ਕਹਿਣਾ, ਹਾਂ, ਫੇਰ ਕਹਿਣਾ ਤੁਸੀਂ ਆਪ ਕਰਨੀ ਸੀ ਤਾਂ ਮੈਨੂੰ ਕਿਉਂ ਆਖਿਆ? ਹਾਂ, ਇਹ ਗੱਲ ਆ ਨਾ। ਹਾਂ, ਮੈਨੂੰ ਕਿਉਂ ਆਖਿਆ?
ਬੈਠੇ ਹਾਂ।
ਫੋਟੋ ਖਿੱਚ ਕੇ ਆ ਨਾਲ ਸਾਹਮਣੇ ਦੇ। ਫਿਰ ਬਾਬਾ ਜੀ ਨੇ ਠੀਕ ਕੀਤਾ।
ਲਿਫਾਫੇ ਮੰਗਾ ਲੈਂਦੇ, ਫਿਰ ਤਾਂ ਉਹਦੇ ਚ ਪਾ ਦਿੰਦੇ ਆ ਨਾ।
ਹੈਲੋ, ਹੈਲੋ, ਹੈਲੋ।
ਨਹੀਂ,
ਨਹੀਂ, ਇੱਥੇ ਹੀ ਆ।
ਇਹ ਮੈਂ ਅੱਗੇ ਭਰਾਏ ਨਹੀਂ, ਗਲਤੀ ਮੈਥੋਂ ਆ। ਇਹਨੇ ਭਰਾਉਣੇ ਨਾਲ। ਅੱਛਾ। ਹਾਂ, ਇਹਦੇ ਭਰਾਉਣੇ ਆ।
ਭਰਾਏ ਸੀ।
ਧੂੜੀਆਂ ਨੂੰ ਵੀ ਨਹੀਂ ਲਾਉਂਦੇ ਕੁਛ ਭੂਆ, ਕੰਮ ਹੀ ਨਹੀਂ ਲਾਉਂਦੇ। ਲੈ ਬਸ, ਆਹ ਧੂੜੀਆਂ ਵੀ ਸੋਹਣੀਆਂ ਸਾਡੀ।
ਆਹੋ।
ਪਿਆਰੇ ਆ ਧੂੜੀਏ ਵੀ, ਬੜੇ ਪਿਆਰੇ ਆ। ਸਵਾਲ ਨਹੀਂ ਕਰਦਾ ਹੋਵੇ ਕਿਸੇ ਦਾ।
ਤਾਂ ਹੀ ਤਾਂ ਮੈਂ ਕਿਹਾ ਸਾਡਾ ਲਾਣਾ।
ਉਹਦਾ ਭਤੀਜਾ ਹੈ ਬਾਬੇ ਦਾ, ਭਾਂਜਾ ਬਾਬੇ ਦਾ।
ਇਹ ਆਂ ਤੂੰ ਦੱਸ ਦੇ ਗੁਰੂਆਂ ਦਾ ਇਤਿਹਾਸ। ਚਾਰ ਸਾਹਿਬਜ਼ਾਦਿਆਂ ਦੇ।
ਪੈਸੇ ਲਾ ਦੋ ਪ੍ਰਭਨੂਰ ਕੋਲ।
ਨਹੀਂ ਨਹੀਂ, ਇਹ ਇਹਦਾ ਹੈਪੀ ਦਾ।
ਤੂੰ ਨਜ਼ਰ ਲਾਵੇਂਗੀ।
ਸਾਨੂੰ ਤਾਂ ਦੋ ਟਾਈਮ ਜਾਣ ਦੇ, 5 ਮਿੰਟ ਲਾਏ।
ਤਾਊ, ਤਾਊ ਕਿੱਥੇ ਤਾਊ?
ਇੱਕ ਵਾਰੀ ਜਾ ਵੜੇ, ਥੱਲੇ ਆ ਕੇ ਮੁੜ ਕੇ ਨਹੀਂ ਆਉਣ ਦੇਣਾ।
ਚੱਲ ਅਰਦਾਸ ਕਰ ਦੇ ਪੁੱਤ, ਲੇਟ ਹੋਈ ਜਾਂਦੇ। ਹੈਗੀ ਆ ਉਹ ਆਈ ਨਹੀਂ ਜਿਹੜੀ ਘਰ ਕੰਮ ਕਰਦੀ ਹੈ ਨਾ, ਉਹ ਗਈ ਹੋਈ।
ਜਾਣ ਕੇ ਗਿਆ ਹੈ, ਮੈਂ ਕਿਹਾ।
ਸਹਾਇ ਅਰਜਨ ਹਰਗੋਬਿੰਦ ਦੋਸ਼ ਕੀ ਹਵਾਈ। ਸ਼੍ਰੀ ਹਰਿਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਲ ਨਾਮ ਦਾਵਤਾ ਸਭ ਥਾਈ ਹੋ ਸਹਾ। ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਭ ਥਾਈ ਹੋ ਸਹਾ। ਦਸਾਂ ਪਾਤਸ਼ਾਹ ਜੋਤ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਠ ਦੀ ਦਾਤ ਦਾ ਧਿਆਨ ਰੱਖ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਡੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਦੇਗ ਵਾਹੀ ਦੇਗ ਕਣੇ ਦਾ ਤਿੰਨਾਂ ਦੀ ਕਮਾਈ ਦਾ ਧਿਆਨ ਰੱਖ ਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਾਂ ਧਰਮ ਹੇਤ ਅਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖਿਆਂ ਚੜੇ, ਆਰਾਂ ਨਾਲ ਚਿਰਵਾਏ, ਗੁਰਦਾਂ ਕੁਰਬਾਨੀ ਕੀਤੀਆਂ, ਧਰਮ ਨਹੀਂ ਹਾਰਿਆ, ਇਹਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਰੱਖ ਕੇ ਬੋਲੋ ਜੀ ਵਾਹਿਗੁਰੂ। ਸਰਬੱਤ ਖਾਲਸੇ ਕੀ ਅਰਦਾਸ, ਸਰਬੱਤ ਖਾਲਸੇ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਚਿਤਾਵ ਚਿਤਾਵਨ ਕਾ ਸਦਕਾ ਸਰਬ ਸੁਖ ਹੋਏ, ਜਹਾਂ ਜਹਾਂ ਖਾਲਸਾ ਤਹਾਂ ਤਹਾਂ ਰੱਛਾ ਦੇਗ ਫਤਿਹ ਪੰਥ ਕੀ ਜੀਤ ਦਾਨ। ਨਾਮਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਝੁੰਡੇ ਜੁਗੋ ਜੁਗ ਅਟਲ ਝੰਡੇ ਕਾਰ ਸ੍ਰੀ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਹਿੰਦ ਮਨ ਦੀਵਾਨ ਇਹਨਾਂ ਦੀ ਪੋਤਰੀ ਤਵਨੂਰ ਕੌਰ ਦੀ ਪਹਿਲੀ ਲੋਹੜੀ ਨੂੰ ਮਨਾਉਂਦਿਆਂ ਆਪਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਕੀਤੀ ਗਈ ਹੈ। ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਟਿਕਾਈ ਰੱਖਣਾ, ਚੜ੍ਹਦੀ ਕਲਾ ਬਖਸ਼ਣੀ, ਬੱਚੀ ਨੂੰ ਮਾਤਾ ਪਿਤਾ ਦਾ ਆਗਿਆ ਕਰਮਨ ਨਾਲ ਉੱਚ ਵਿੱਦਿਆ ਪ੍ਰਦਾਨ ਕਰਨੀ, ਲੰਮੀ ਆਯੂ, ਗੁਰਸਿੱਖੀ ਜੀਵਨ, ਨਾਮਦਾਨ ਦੇ ਅਰੋਗਤਾ, ਤੰਦਰੁਸਤੀ ਦੀਆਂ ਦਾਤਾਂ ਬਖਸ਼ਣੀਆਂ। ਸੋ ਇਸ ਵਕਤ ਸੇ ਪਰਿਵਾਰ ਵੱਲੋਂ ਚਰਨਾਂ ਕਮਲਾਂ ਪਾਸ ਲੰਗਰ ਹਾਜ਼ਰੀ ਦੇ ਆਪ ਨੂੰ ਭੋਗ ਲੱਗੇ, ਭੋਗ ਲੱਗਾ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਜੋ ਜੀ ਛਕੇ ਪਵਿੱਤਰ ਨਾਮ ਵਾਹਿਗੁਰੂ ਜਪੇ। ਸੋ ਇਸ ਵਕਤ ਆਪ ਜੀ ਕਰੋ ਕਿਰਪਾ, ਸੇਈ ਮਿਲੈ ਤੇਰਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਕੁੜੀ ਨੂੰ ਆਸ਼ੀਰਵਾਦ ਦੇਈ ਚਲੋ, ਬਸ ਇਹ ਠੀਕ ਰਹੇ।
ਹਾਂ, ਠੀਕ ਰਹੇ ਮੇਰੀ ਪੋਤਰੀ।
ਆ ਲਓ ਪੁੱਤ।
ਥੋੜੇ ਪਾਣੀ ਕੁੜੀਏ ਸਾਰਿਆਂ ਨੂੰ।
ਨਹੀਂ, ਫੜਾਈ ਚਲੋ ਬਸ, ਚਲੋ।
ਚੱਲ ਬਸ ਹੁਣ ਸੋਹਣੀ
ਜ਼ੋਰ ਲੱਗੀ।
ਆਈ ਫੜਾਈ ਚਲੋ।
ਉਹਨੇ ਨਾ ਹੱਥ ਸਾਰੇ ਕੱਪੜਿਆਂ ਤੇ ਲੱਗੀ ਜਾਂਦੇ।
ਸਾਰਿਆਂ ਨੂੰ।
ਬਸ ਹੁਣ ਇੱਕ ਵਾਰੀ।
ਬਸ ਹੱਥ ਲਵਾਈ ਜੋ ਦੀਦੀ ਫੜਾਈ।
ਹੱਥ ਲਵਾਈ ਚੱਲੋ ਬਸ।
ਹਲੋ।
ਬਸ ਲਾ ਤੇ ਹੱਥ।
ਉਹ ਕਿੱਥੇ? ਆ ਜਾਓ।
ਹੱਥ ਸਾਰੇ।
ਆ ਜਾਓ, ਆ ਜਾਓ।
ਕੰਨਿਆਂ ਨੂੰ ਦੇ ਦੇ।
ਖੜੀਆਂ ਰਹੋ ਬੇਟਾ, ਖੜੇ ਰਹੋ।
ਉਹ ਸੱਦਣਾ ਸੀ ਕੀਰਤਨ ਨੂੰ।
ਆ ਫੜਾ ਦੋ ਪਰੀ ਨੂੰ ਫੜਾਓ।
ਫੜਾਈ ਚੱਲੋ ਨਾ, ਪਾ ਪਾ ਕੇ ਫੜਾਈ ਜਾਓ।
ਹਲੋ, ਆ ਵੀ ਰੂਪ, ਆ ਵੀ ਰੂਪ ਲੈ ਲਓ ਬੇਟਾ।
ਲਾਗੇ ਬਸ, ਤੂੰ ਬਸ ਫੜਾਈ ਜੋ ਮੇਰੇ ਪੁੱਤ ਨੂੰ।
ਹੁਣ ਆ ਵੀ ਭਰ ਦੋ।
ਇੱਕ ਬੁੱਕ ਦੋ ਕਰ। ਬਾਕੀ ਬਾਅਦ 'ਚ ਹੋਰ ਪਾ ਦਾਂਗੇ। ਇਹ ਸੱਤ ਪਾ ਕੇ ਰੱਖ ਲਓ ਨਾ, ਅੱਗੇ ਦੇ ਦਾਂਗੇ ਉਹਨਾਂ ਨੂੰ।
ਚਲੋ ਆਪੇ ਪਾ ਦੇ।
ਸਾਡੇ ਸਹਿਜ ਵੀ
ਥੱਕ ਗਈ, ਥੱਕ ਗਈ। ਹੱਥ ਪੂੰਝ ਦੇ, ਧੋ ਦੇ ਮਾੜੇ ਮਾੜੇ ਕਰਕੇ।
ਵੈਸੇ ਰੁਮਾਲ ਗਿੱਲਾ ਕਰਕੇ।
ਚੱਲ ਤੇਰੇ ਬੁੱਕ ਭਰੇ ਗਏ।
ਭਰੇ ਗਏ ਨਾ ਬਸ। ਇਹਨੂੰ ਦੇ ਨੂਰੇ ਨੂੰ।
ਬਸ ਹੋ ਗਏ। ਚੱਲ ਦਿਓ ਬਈ ਕੁੜੀਆਂ ਨੂੰ ਜਿਹੜੇ ਕਰਦੇ ਨੇ ਬੁੱਕ ਭਰੇ।
ਚਲੋ, ਆ ਲੈ ਪੁੱਤਰ।
ਲੈਣ ਵਾਈ ਬੰਦੀਆਂ।
ਆ ਲਓ ਡਬਲ ਬੁੱਕ। ਲੋ ਜੀ।
ਡਬਲ ਬੁੱਕ ਮਿਲੇ।
ਆ ਲਓ।
ਤੂੰ ਆ ਸਾਹਮਣੇ ਵੇਖ ਇੱਧਰ। ਚਲੋ।
ਬਣਵਾਤਾ ਸੀ।
ਕੀ ਨਾਨਕਿਆਂ ਨੇ ਤਾਂ ਪਾਣਾ ਹੀ ਨਹੀਂ।
ਨਾਨਕਿਆਂ ਦੇ ਉਦੋਂ ਆਖਿਆ ਸੀ, ਉਦੋਂ ਮੈਂ
ਫੇਰ ਕੀ ਹੋ ਗਿਆ ਮਾਸੀ, ਅਗਲਿਆਂ ਨੂੰ ਚਾਅ ਆਂਦਾ।
ਹਾਂ, ਤੇ ਮੈਂ ਚਾਅ, ਮੈਂ ਅਰਦਾਸ ਕਰਾਈ ਉਹਨਾਂ
ਜਿਹੜੀ ਚੀਜ਼ ਹੁੰਦੀ ਕੋਈ ਹੋ ਗਿਆ।
ਕੋਈ ਬੜੇ ਜੁੜੇ ਸੀ ਸਾਰਿਆਂ ਨੂੰ।
ਸੱਤ ਜੋੜੇ, ਸੱਤ ਜੋੜੇ ਇਕੱਠੇ ਕੀਤੇ ਪਏ ਆ।
ਪਾਣੇ ਹੀ ਹੁੰਦੇ ਨੇ, ਨਾਨਕਿਆਂ ਨੂੰ ਨਹੀਂ ਖੁਸ਼ ਹੁੰਦੇ।
ਨਾਨਕੇ ਨਜ਼ਰ ਕੰਡਾ।
ਅੱਛਾ।
ਹੈਪੀ, ਇੱਧਰ ਦੇਖੀ।
ਉਹੀ ਪਾਉਣੇ ਆ।
ਉਹੀ ਪਾ ਲਿਓ, ਉਹੀ ਰੱਖ ਲਿਓ, ਇਹ ਪਾ ਲਿਓ, ਰੱਖ ਲਿਓ।
ਸੁਨੀਤਾ, ਇੱਧਰ ਦੇਖੀ ਸਾਹਮਣੇ। ਸੁਨੀਤਾ, ਸਾਹਮਣੇ ਵੇਖੀ।
ਇਹ ਉਹ ਦੂਜਾ ਹੈ ਕਿ ਇਹ ਤਾਂ ਦੇਣਾ ਹੀ ਪ੍ਰਸ਼ਾਦ ਨਾਲ।
ਸਿੱਧਾ ਦੇਖੋ ਇੱਧਰ।
ਹਾਂ ਹਾਂ, ਲੈ ਸਾਰੇ।
ਹਾਂਜੀ, ਕੀ ਨਾਮ ਆ ਜੀ ਤੁਹਾਡਾ ਜੀ? ਕਿਹੜਾ ਪਿੰਡ ਆ ਜੀ? ਤੇ ਅੱਜ ਜੋ ਪ੍ਰਭਨੂਰ ਕੌਰ, ਸਰਦਾਰ ਜਸਵੰਤ ਸਿੰਘ ਗਿਰਧਰ ਸਾਹਿਬ ਉਹਨਾਂ ਦੀ ਪੋਤਰੀ ਤੇ ਸਰਦਾਰ ਹਰਪਾਲ ਸਿੰਘ ਇਹਨਾਂ ਦੀ ਬੇਟੀ, ਇਹਨਾਂ ਦੀ ਜੋ ਅੱਜ ਪਹਿਲੀ ਲੋਹੜੀ ਤੁਸੀਂ ਮਨਾ ਰਹੇ ਹੋ। ਜਿਵੇਂ ਅੱਜ ਕੱਲ੍ਹ ਜੋ ਬੱਚੀਆਂ ਦੇ ਵਿੱਚ ਲੜਕਿਆਂ ਦੇ ਨਾਲ ਬਰਾਬਰ ਫਰਕ ਸਮਝਿਆ ਜਾਂਦਾ ਹੈ, ਤੇ ਕੀ ਕਹਿਣਾ ਚਾਹੋਗੇ ਜੀ ਤੁਸੀਂ?
ਠੀਕ ਹੈ ਜੀ, ਬੱਚਿਆਂ ਦੀ ਲੋਹੜੀ ਉਸ ਤਰ੍ਹਾਂ ਹੁੰਦੀ ਹੈ, ਜਿਵੇਂ ਲੜਕਿਆਂ ਦੀ ਬਣਾਈ ਉਵੇਂ ਲੜਕਿਆਂ ਦੀ ਬਣਾਉਣੀ ਚਾਹੀਦੀ ਹੈ, ਜ਼ਰੂਰੀ ਹੈ ਜੀ।
ਇਹਨਾਂ ਨੇ ਕੋਈ ਫਰਕ ਨਹੀਂ ਸਮਝਣਾ ਚਾਹੀਦਾ।
ਜਿਵੇਂ ਲੜਕਿਆਂ ਦੇ ਬਰਾਬਰ ਲੜਕੀਆਂ ਨੂੰ ਨਹੀਂ ਸਮਝਿਆ ਜਾਂਦਾ, ਲੜਕੀਆਂ ਜਿਵੇਂ ਮਾਊਂਟ ਐਵਰੈਸਟ ਦੇ ਉੱਤੇ ਪਹੁੰਚ ਚੁੱਕੀਆਂ ਨੇ, ਵੱਡੀਆਂ ਵੱਡੀਆਂ ਮੱਲਾਂ ਮਾਰ ਰਹੀਆਂ ਨੇ ਖੇਡਾਂ ਦੇ ਵਿੱਚ ਵੀ, ਤੇ ਬੱਚਿਆਂ ਨੂੰ ਨਹੀਂ ਸਮਝਿਆ ਜਾਂਦਾ ਹੈਗਾ, ਬਰਾਬਰ ਨਹੀਂ ਸਮਝਿਆ ਜਾਂਦਾ। ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਮਝਣਗੇ ਹੋਰ 2-4 ਸਾਲ ਤੱਕ ਆਪੇ ਸਮਝਣਗੇ। ਜਦੋਂ ਲੜਕੇ ਇੰਨੇ ਜ਼ਿਆਦਾ ਹੋਣਗੇ, ਲੜਕੀਆਂ ਹੋਣਗੀਆਂ ਨਾ, ਤਾਂ ਕੀ ਕਰਨਗੇ ਫਿਰ? ਆਪਣੇ ਆਪ ਲੜਕਿਆਂ ਨੂੰ ਸਪੋਰਟ ਕੀਤਾ ਜਾਵੇਗਾ ਤੇ ਇਹਨਾਂ ਨੂੰ ਚੰਗਾ ਲੜਕੇ ਦੇ ਬਰਾਬਰ ਸਮਝਿਆ ਜਾਵੇਗਾ।
ਫੋਟੋ ਦੇਖੀ, ਪੂਰਾ ਕੈਮਰਾ ਵੱਲ ਦੇਖਦੀ ਹੈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂਜੀ, ਕੀ ਨਾਮ ਆ ਜੀ? ਜੋ ਅੱਜ ਪ੍ਰਭਨੂਰ ਦੀ ਜੋ ਅੱਜ ਪਹਿਲੀ ਲੋਹੜੀ ਤੁਸੀਂ ਮਨਾ ਰਹੇ ਹੋ, ਬੱਚਿਆਂ ਤੇ ਬੱਚੀਆਂ ਤੇ ਲੜਕੇ ਤੇ ਲੜਕੀਆਂ ਦੇ ਵਿੱਚ ਜੋ ਇਸ ਦੁਨੀਆ ਵੱਲੋਂ ਜੋ ਫਰਕ ਸਮਝਿਆ ਜਾਂਦਾ ਹੈ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸਾਰਿਆਂ ਨੂੰ ਕੁੜੀਆਂ ਦੀ ਲੋਹੜੀ ਪਹਿਲਾਂ ਮਨਾਉਣੀ ਚਾਹੀਦੀ ਪੁੱਤਾਂ ਤੋਂ ਜੀ। ਕੁੜੀਆਂ ਕਿਸੇ ਤੋਂ ਘੱਟ ਨਹੀਂ ਹੁੰਦੀਆਂ ਜੀ। ਕੁੜੀਆਂ ਵੀ ਰੱਬ ਦੀ ਦੇਣ ਹੈ। ਕੋਈ ਜਿਹੜੇ ਕੁੱਖਾਂ 'ਚ ਮਾਰ ਦਿੰਦੇ ਬੱਚਿਆਂ ਨੂੰ, ਐ ਨਹੀਂ ਕਰਨਾ ਚਾਹੀਦਾ ਜੀ। ਇਹ ਵੀ ਰੱਬ ਦੀ ਦੇਣ ਹੈਗੀ ਹੈ ਤੇ ਰੱਬ ਤੋਂ ਮਸਾਂ ਸੁੱਖਾਂ ਮੰਗ ਕੇ ਲਈ ਜਾਂਦੀ ਹੈ ਜੀ। ਤੇ ਮੈਂ ਤਾਂ ਕਹਿੰਦਾ ਹਰੇਕ ਨੂੰ ਪਹਿਲਾਂ ਕੁੜੀਆਂ ਦੀ ਲੋਹੜੀ ਮਨਾਉਣੀ ਚਾਹੀਦੀ ਹੈ ਜੀ ਤੇ ਪੁੱਤਾਂ ਦੇ ਬਰਾਬਰ ਰੱਖਣਾ ਚਾਹੀਦਾ ਕੁੜੀਆਂ ਨੂੰ ਜੀ।
ਲੜਕਿਆਂ ਨੂੰ ਜਿਵੇਂ ਜ਼ਿਆਦਾ ਪੜ੍ਹਾਇਆ ਜਾਂਦਾ, ਲੜਕੀਆਂ ਨੂੰ ਨਹੀਂ ਪੜ੍ਹਾਇਆ ਜਾਂਦਾ ਹੈਗਾ, ਤੇ ਲੜਕੀਆਂ ਵੀ ਹੁਣ ਬਹੁਤ ਜਿਵੇਂ ਬਾਹਰਲੇ ਮੁਲਕਾਂ 'ਚ ਵੀ ਜਾਂਦੀਆਂ, ਖੇਡਾਂ ਦੇ ਵਿੱਚ ਵੀ ਮੱਲਾਂ ਮਾਰਦੀਆਂ, ਤੇ ਕੀ ਕਹਿਣਾ ਚਾਹੋਗੇ ਜੀ ਇਸ ਬਾਰੇ?
ਜੀ, ਲੜਕੀਆਂ ਨੂੰ ਮੈਂ ਕਹਿੰਦਾ ਸਭ ਤੋਂ ਜ਼ਿਆਦਾ ਪੜ੍ਹਾਉਣਾ ਚਾਹੀਦਾ ਜੀ ਬੱਚੀਆਂ ਦਾ, ਇਹਨੂੰ ਬਰਾਬਰ ਦਾ ਹੱਕ ਦੇਣਾ ਚਾਹੀਦਾ ਜੀ। ਇਹ ਕਿਸੇ ਤੋਂ ਘੱਟ ਨਹੀਂ ਜੀ ਬੱਚੀਆਂ ਵੀ।
ਹਾਂਜੀ, ਜੋ ਪ੍ਰਭਨੂਰ ਕੌਰ ਦੀ ਜੋ ਅੱਜ ਪਹਿਲੀ ਲੋਹੜੀ ਤੁਸੀਂ ਮਨਾ ਰਹੇ ਹੋ, ਕੀ ਨਾਮ ਆ ਤੁਹਾਡਾ ਜੀ ਤੇ ਕੀ ਰਿਸ਼ਤਾ ਹੈ ਤੇ ਕੀ ਕਹਿਣਾ ਚਾਹੋਗੇ ਜੀ?
ਮੇਰਾ ਨਾਮ ਕਰਨਪ੍ਰੀਤ ਸਿੰਘ ਹੈ ਜੀ। ਮੈਂ ਸ਼੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦਾ ਤੇ ਇਹ ਮੇਰੇ ਇੱਕ ਛੋਟਾ ਭਰਾ ਹੀ ਹੈ ਜੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਭੈਣਾਂ ਦਾ ਸਿਰਫ ਇੱਕ ਦਰਜਾ ਹੀ ਦਿੱਤਾ, ਇੱਕ ਛੋਟਾ ਭਰਾ ਹੀ ਹੈ ਮੇਰਾ। ਤੇ ਮਾਸੀ ਜੀ ਦੀ ਗੁੜੀਆ ਮੇਰੀ ਹੈ। ਤੇ ਆਪਾਂ ਨੂੰ ਇਹ ਚੀਜ਼ ਆਪਾਂ ਨੂੰ ਸੋਚਣੀ ਚਾਹੀਦੀ ਹੈ ਖੁਦ ਨੂੰ ਕਿ ਆਪਾਂ ਜਿਵੇਂ ਕਹਿ ਦਿੰਦੇ ਹਾਂ ਵੀ ਕੁੜੀਆਂ ਨੂੰ ਅੱਜ ਦੇ ਸਮੇਂ ਵਿੱਚ ਘੱਟ ਸਮਝਿਆ ਜਾਂਦਾ ਹੈ। ਬਿਲਕੁਲ ਇਹਨਾਂ ਨਾਲ ਕੋਈ ਇਹਨਾਂ ਨਾਲ ਵਿਤਕਰਾ ਨਹੀਂ ਕਰਨਾ ਚਾਹੀਦਾ ਗਾ। ਆਉਣ ਵਾਲੇ ਟਾਈਮ ਦੇ ਵਿੱਚ ਕੁੜੀਆਂ ਨੇ ਹੀ ਸਾਰਿਆਂ ਮੁੰਡਿਆਂ ਨੂੰ ਮਾਤਾਂ ਦੇਣੀਆਂ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਜਿਵੇਂ ਮਾਊਂਟ ਐਵਰੈਸਟ ਵਾਲੀ ਤੁਸੀਂ ਪਹਿਲਾਂ ਵੀ ਗੱਲ ਕਰ ਚੁੱਕੇ ਹੋ, ਸਾਰੀਆਂ ਗੱਲਾਂ ਕਰ ਚੁੱਕੇ ਹੋ। ਕੁੜੀਆਂ ਅੱਜ ਕੱਲ੍ਹ ਮੁੰਡਿਆਂ ਤੋਂ ਘੱਟ ਹੈ ਹੀ ਨਹੀਂ ਹੈ ਜੀ। ਕਿਸੇ ਵੀ ਕੰਮ ਵਿੱਚ ਲਾ ਲਓ, ਕੁੜੀਆਂ ਦਾ ਹੋਣਾ ਉਸ ਕੰਮ 'ਚ ਬਹੁਤ ਜ਼ਿਆਦਾ ਜ਼ਰੂਰੀ। ਜਿਵੇਂ ਕਿ ਆਪਾਂ ਸਰਕਾਰੀ ਦੇਖਦੇ ਹਾਂ, ਸਰਕਾਰੀ ਜੌਬ 'ਚ ਵੀ ਕੁੜੀਆਂ ਸਾਰਿਆਂ ਨਾਲੋਂ ਵੱਧ ਹੁੰਦੀਆਂ, ਐਜ਼ ਆਪਾਂ ਅਕੋਰਡਿੰਗ ਦੇਖਦੇ ਹਾਂ ਜਿਵੇਂ ਕਿ ਲੜਕੇ ਹੁੰਦੇ ਆ। ਤੁਸੀਂ ਦੇਖ ਸਕਦੇ ਹੋ, ਇਸ ਬੱਚੀ ਦਾ ਆਉਣ ਵਾਲਾ ਭਵਿੱਖ, ਸਭ ਤੋਂ ਜ਼ਿਆਦਾ ਜ਼ਰੂਰੀ ਇਹ ਚੀਜ਼ ਹੁੰਦੀ ਹੈ ਫੈਮਿਲੀ ਦੀ ਸਪੋਰਟ। ਜੇ ਫੈਮਿਲੀ ਦੀ ਸਪੋਰਟ ਹੋਊਗੀ ਤਾਂ ਹੀ ਬੱਚਾ ਅੱਗੇ ਵੱਧ ਸਕਦਾ। ਤੁਹਾਨੂੰ ਇਸ ਚੀਜ਼ ਨਾਲ ਆਪਣੀ ਫੈਮਿਲੀ ਨੂੰ ਵੀ ਪੂਰਾ ਸਪੋਰਟ ਕਰਨਾ ਚਾਹੀਦਾ। ਉਹਨੂੰ ਕਦੇ ਵੀ ਇਹ ਚੀਜ਼ ਨਹੀਂ ਸੋਚਣੀ ਚਾਹੀਦੀ ਕਿ ਸਾਡੀ ਕੁੜੀ ਹੈ ਜਾਂ ਮੁੰਡਾ ਹੈ। ਉਹਨੂੰ ਹਮੇਸ਼ਾ ਹੀ ਟਰੀਟ ਇੱਦਾਂ ਕਰਨਾ ਚਾਹੀਦਾ, ਦੋਨਾਂ ਬੱਚਿਆਂ ਨੂੰ ਇੱਕੋ ਜਿਹਾ ਟਰੀਟ ਕਰਨਾ ਚਾਹੀਦਾ, ਤਾਂ ਜੋ ਉਹਨਾਂ ਦੇ ਆਪਸ ਵਿੱਚ ਵੀ ਭੇਦਭਾਵ ਨਾ ਹੋ ਸਕੇ ਵੀ ਮੈਂ ਕੁੜੀ ਹਾਂ ਜਾਂ ਮੁੰਡਾ। ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਬੇਟਾ ਜੀ, ਕੀ ਨਾਮ ਆ ਤੁਹਾਡਾ ਜੀ? ਹਾਂਜੀ ਬੇਟਾ ਜੀ, ਕੀ ਨਾਮ ਆ ਤੁਹਾਡਾ ਜੀ? ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ? ਜੋ ਅੱਜ ਪ੍ਰਭਨੂਰ ਕੌਰ ਦੀ ਜੋ ਪਹਿਲੀ ਲੋਹੜੀ ਮਨਾ ਰਹੇ ਹੋ, ਕੀ ਰਿਸ਼ਤਾ ਪ੍ਰਭਨੂਰ ਕੌਰ ਜੀ ਦਾ ਤੁਹਾਡੇ ਨਾਲ ਤੇ ਕੀ ਕਹਿਣਾ ਚਾਹੋਗੇ ਜੀ?
ਮੇਰਾ ਨਾਮ ਮਾਧਵ ਹੈ, ਮੈਂ ਜਲਾਲਾਬਾਦ ਤੋਂ ਬਿਲੋਂਗ ਕਰਦਾ ਤੇ ਪ੍ਰਭਨੂਰ ਕੌਰ ਮੇਰੇ ਭੂਆ ਜੀ ਦੀ ਲੜਕੀ ਹੈ। ਤੇ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗਾ ਜੀ, ਮੈਨੂੰ ਮੇਰੇ ਫੁੱਫੜ ਜੀ ਤੇ ਮਾਣ ਹੈ, ਜੋ ਕਿ ਇੱਕ ਕੁੜੀ ਨੂੰ ਵੀ ਇੱਕ ਮੁੰਡੇ ਦੇ ਬਰਾਬਰ ਹੀ ਲੈ ਕੇ ਚੱਲ ਰਹੇ ਆ। ਅੱਜ ਦੇ ਟਾਈਮ 'ਚ ਆਪਾਂ ਦੇਖਦੇ ਹਾਂ ਕਿ ਕੁੜੀਆਂ ਨਾਲ ਬਹੁਤ ਜ਼ਿਆਦਾ ਵਿਤਕਰੇ ਕੀਤੇ ਜਾਂਦੇ ਆ, ਪਰ ਜਿਵੇਂ ਕਿ ਆਪਾਂ ਦੇਖੀਏ ਕੁੜੀਆਂ ਬਹੁਤ ਅੱਗੇ ਵੀ ਜਾ ਰਹੀਆਂ ਤੇ ਕੁੜੀਆਂ ਨੂੰ ਸਪੋਰਟ ਕਰਨਾ ਚਾਹੀਦਾ ਆਪਾਂ ਨੂੰ। ਧੰਨਵਾਦ ਜੀ।
ਹਾਂਜੀ ਹਰਪਾਲ ਸਿੰਘ ਜੀ, ਤੁਸੀਂ ਅੱਜ ਬਹੁਤ ਵੱਡਾ ਤੁਸੀਂ ਉਪਰਾਲਾ ਕੀਤਾ ਹੈ। ਜਿਵੇਂ ਅੱਜ ਕੱਲ੍ਹ ਬੱਚੀਆਂ ਤੇ ਲੜਕਿਆਂ ਦੇ ਵਿੱਚ ਜੋ ਫਰਕ ਸਮਝਿਆ ਜਾਂਦਾ ਹੈ, ਤੁਸੀਂ ਅੱਜ ਆਪਣੀ ਬੇਟੀ ਦੀ ਪਹਿਲੀ ਲੋਹੜੀ ਮਨਾ ਰਹੇ ਹੋ, ਕੀ ਕਹਿਣਾ ਚਾਹੋਗੇ ਜੀ?
ਇਹ ਮੇਰੀ ਧੀ ਨਹੀਂ, ਮੇਰਾ ਪੁੱਤ ਹੈ। ਮੈਂ ਪੁੱਤ ਦੀ ਲੋਹੜੀ ਮਨਾ ਰਿਹਾ। ਮੈਂ ਪੁੱਤ ਤਰ੍ਹਾਂ ਹੀ ਰੱਖਣਾ ਇਹਨੂੰ, ਪੁੱਤਾਂ ਤਰ੍ਹਾਂ ਪੜ੍ਹਾਊਂਗਾ, ਤਰ੍ਹਾਂ ਨਾਲ ਸੇਵਾ ਕਰੂੰਗਾ, ਸਭ ਕੁਝ ਕਰੂੰਗਾ। ਤੇ ਜੋ ਆਏ ਆ ਰਿਸ਼ਤੇਦਾਰ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਜਿਵੇਂ ਦੁਨੀਆ ਵੱਲੋਂ ਲੜਕੇ ਤੇ ਲੜਕੀ ਦੇ ਵਿੱਚ ਫਰਕ ਸਮਝਿਆ ਜਾਂਦਾ ਹੈ, ਤੁਸੀਂ ਕੀ ਸੁਨੇਹਾ ਦਿਓਗੇ ਜੀ ਲੋਕਾਂ ਨੂੰ ਜੀ?
ਮੈਂ ਤਾਂ ਕਹਿੰਦਾ ਜੀ, ਧੀ ਨੂੰ ਪਹਿਲਾਂ ਰੱਖਣਾ ਚਾਹੀਦਾ ਹੈ, ਪੁੱਤ ਨੂੰ ਬਾਅਦ 'ਚ।
ਠੀਕ ਹੈ ਜੀ।